ਪਾਕਿਸਤਾਨ ਤੋਂ ਆਈ ਸੱਤ ਕਿਲੋ ਹੈਰੋਇਨ ਦੀ ਖੇਪ ਅਤੇ ਤੀਹ ਬੋਰ ਦੇ ਪਿਸਤੌਲ ਸਮੇਤ ਪੁਲਿਸ ਵੱਲੋਂ ਦੋ ਨੂੰ ਕੀਤਾ ਗ੍ਰਿਫਤਾਰ। ਫਤਿਹਗੜ੍ਹ ਚੂੜੀਆਂ ਨਜ਼ਦੀਕ ਟਾਹਲੀ ਖੂਸਰ ਦੀ ਡਰੇਨ ਦੇ ਪੁਲ ਤੋਂ ਕਾਊਂਟਰ ਇੰਟੈਲੀਜੈਂਸ ਵੱਲੋਂ ਕੀਤੀਆਂ ਗਈਆਂ ਗ੍ਰਿਫਤਾਰੀਆਂ। ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪਿੰਡ ਟਾਹਲੀ ਖੂਸਰ ਦੇ ਡਰੇਨ ਉੱਪਰ ਲਗਾਏ ਗਏ ਇੱਕ ਨਾਕੇ ਦੌਰਾਨ ਪਾਕਿਸਤਾਨ ਦੀ ਤਰਫੋਂ ਭੇਜੀ ਗਈ ਸੱਤ ਕਿਲੋ ਹੈਰੋਇਨ ਅਤੇ ਇੱਕ ਤੀਹ ਬੋਰ ਪਿਸਤੌਲ, ਸੋਲਾਂ ਗੋਲੀਆਂ ਸਮੇਤ ਦੋ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦਾਅਵਾ ਕਰਦਿਆਂ ਕਿਹਾ ਕਿ ਪੁਲਿਸ ਵੱਲੋਂ ਫਤਿਹਗੜ੍ਹ ਚੂੜੀਆਂ ਡੇਰਾ ਰੋਡ ਪਿੰਡ ਟਾਹਲੀ ਖੂਸਰ ਦੇ ਡਰੇਨ ਤੇ ਪੁਲ ਉੱਪਰ ਇੱਕ ਨਾਕਾ ਲਗਾਇਆ ਗਿਆ ਸੀ ਅਤੇ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਸਮਗਲਰ ਪਾਕਿਸਤਾਨ ਦੀ ਤਰਫੋਂ ਭੇਜੀ ਗਈ ਹੈਰੋਇਨ ਸਮੇਤ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਆ ਰਹੇ ਸਨ, ਤਾਂ ਜਦ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਹਨਾਂ ਦੀ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਸੱਤ ਕਿਲੋ ਹੈਰੋਇਨ, ਤੀਹ ਬੋਰ ਪਿਸਤੌਲ ਅਤੇ ਸੋਲਾਂ ਰੌਂਦ ਬਰਾਮਦ ਕੀਤੇ ਗਏ ਹਨ। ਉਹਨਾਂ ਨੇ ਦੱਸਿਆ ਕਿ ਫੜੇ ਗਏ ਵਿਅਕਤੀਆਂ ਦੀ ਪਹਿਚਾਣ ਗੁਰਸਾਹਿਬ ਸਿੰਘ ਪਿੰਡ ਝੰਜੋਟੀ ਅਤੇ ਸਾਜਨ ਸਿੰਘ ਪਿੰਡ ਭਕਨਾ ਦੇ ਤੌਰ ਤੇ ਹੋਈ ਹੈ ਅਤੇ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਾਮਲਾ ਇਹ ਹੈ ਜੀ, ਕੱਲ੍ਹ ਬਾਅਦ ਦੁਪਹਿਰ ਏਆਈਜੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਸਾਹਿਬ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਵਿਅਕਤੀ ਆਪਣੇ ਬਾਰਡਰ ਤੋਂ ਹੈਰੋਇਨ ਦੀ ਇੱਕ ਖੇਪ ਹਾਸਲ ਕਰਕੇ ਤੇ ਅੱਗੇ ਅੰਮ੍ਰਿਤਸਰ ਨੂੰ ਜਾ ਰਹੇ ਆ, ਡੇਰਾ ਬਾਬਾ ਨਾਨਕ ਤੋਂ ਵਾਇਆ ਫਤਿਹਗੜ੍ਹ ਚੂੜੀਆਂ। ਤੇ ਉਸ ਇਨਫੋਰਮੇਸ਼ਨ ਦੇ ਬਿਹਾਫ ਤੇ ਏਆਈਜੀ ਦੇ ਹੁਕਮਾਂ ਅਨੁਸਾਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਇੱਕ ਮੇਰੀ ਅਗਵਾਈ ਦੇ ਵਿੱਚ ਉੱਥੇ ਭੇਜੀ ਗਈ ਹੈ। ਜਦੋਂ ਅਸੀਂ ਉੱਥੇ ਆਪਣੇ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਤੇ ਨਾਕਾ ਲਾਇਆ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਇੱਕ ਦਾ ਨਾਂ ਗੁਰਸਾਹਿਬ ਸਿੰਘ ਆ, ਇੱਕ ਦਾ ਨਾਂ ਸਾਜਨ ਸਿੰਘ ਆ। ਸਾਜਨ ਸਿੰਘ ਭਕਨਾ ਪਿੰਡ ਦਾ ਰਹਿਣ ਵਾਲਾ ਤੇ ਗੁਰਸਾਹਿਬ ਸਿੰਘ ਝੰਜੋਟੀ ਪਿੰਡ ਦਾ ਰਹਿਣ ਵਾਲਾ। ਇਹਨਾਂ ਦੇ ਕਬਜ਼ਾ ਵਿੱਚੋਂ ਸੋਲਾਂ ਜਿਹੜੇ ਤੀਹ ਬੋਰ ਦੇ ਰੌਂਦ, ਤੀਹ ਬੋਰ ਪਿਸਟਲ ਦੇ ਰੌਂਦ ਸੋਲਾਂ ਉਹ ਬਰਾਮਦ ਕੀਤੇ ਆ ਤੇ ਸਾਢੇ ਸੱਤ ਕਿਲੋ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਹੈ ਜੀ। ਨਹੀਂ, ਪਹਿਲਾਂ ਨਹੀਂ ਜੀ, ਇਹ ਪਹਿਲਾ ਹੀ ਮਾਮਲਾ ਇਹਨਾਂ ਦੋਨਾਂ ਤੇ, ਪਹਿਲਾਂ ਕੋਈ ਨਹੀਂ ਹੈ ਜੀ। ਗਰੁੱਪ ਹੁੰਦਾ ਕੋਈ ਇਹਨਾਂ ਦੇ ਪੱਚੀ ਤੋਂ ਛੱਬੀ ਸਾਲ ਦੀ ਉਮਰ ਆ ਦੋਵਾਂ ਦੀ, ਤੇ ਗਰੁੱਪ ਅਜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹਨਾਂ ਦੇ ਆਪਾਂ ਰਿਮਾਂਡ ਲੈਣ ਤੋਂ ਬਾਅਦ ਪੁੱਛਗਿੱਛ ਜਿਹੜੀ ਆ ਉਹ ਕਰਕੇ ਤੇ ਫਿਰ ਆਪ ਜੀ ਨੂੰ ਦੱਸਿਆ ਜਾਊਗਾ।